प्यारे श्रोताओं प्यार पर साथ सर्यकाल जी ਤੁਸੀਂ ਦੇਖ ਰਹੇ ਹੋ ਸਟਾਰ ਏ ਜੀ ਨਿਊਜ਼ ਚੈਨਲ ਖਬਰ ਗੁਰਪ੍ਰੀਤ ਦੀ ਅੰਮ੍ਰਿਤਸਰ ਦੇ ਪੁਲਿਸ ਸਟਿਕਰੀ ਹਰਚੰਦ ਸਿੰਘ ਅਤੇ ਮ੍ਰਿਤਕ ਸ਼ਮਸ਼ੇਰ ਸਿੰਘ ਦੀ ਆਰ ਪੀ ਮੁਲਾਜ਼ਮ ਦੀ ਮਾਤਾ ਨਾਲ ਗੱਲਬਾਤ ਕੀਤੀ ਗਈ ਸ਼ਮਸ਼ੇਰ ਸਿੰਘ ਦੀ ਸ਼ੱਕੀ ਹਾਲਾਤਾਂ ਵਿੱਚ ਲਾਸ਼ ਮਿਲੀ ਸੀ ਅਤੇ ਘਰ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ ਹਾਂਜੀ ਪੈਕੜਦਾ ਮੇਰਾ ਨਾਮ ਮਨਿੰਦਰ ਕੋਹੜਾ ਬਾਜੀ ਕੀ ਗੱਲ ਉਹ ਜਿਹੜੀ ਤੁਹਾਡੀ ਚੋੜੀ ਇੱਕ ਹੀ ਗੱਲ ਕਾਜੀ ਮੈਨੂੰ ਨਾ ਕਲੋਨੀ ਤੇ ਹੋਣ ਆਇਆ ਜੇ ਹੁਣੇ ਹੀ ਅੱਜ 8:30 ਕ ਹੈਗੀ ਜੇ ਤੇ ਮੈਂ ਬੈਠੀ ਹਾਂ ਆਪਣੇ ਘਰੇ ਮੈਨੂੰ ਇਹਨਾਂ ਨੇ ਫੋਨ ਕੀਤਾ ਵਾ ਕਿ ਤੁਹਾਡੇ ਬਾਹਰ ਦੇ ਗੇਟ ਖੁੱਲਾ ਪਿਆ ਵਾ ਤੇ ਬਾਹਰ ਦਾ ਤਾਲਾ ਟੁੱਟਾ ਪਿਆ ਵਾ ਤੇ ਮੈਂ ਉਸ ਵੇਲੇ ਭਾਜੀ ਐਸਐਚਓ ਨੂੰ ਫੋਨ ਕੀਤਾ ਬਰਪਾਲ ਥਾਣੇ ਮੈਂ ਕਿਹਾ ਭਾਜੀ ਆ ਗੱਲ ਹੋਈ ਆ ਤੇ ਮੈਂ ਕਿਹਾ ਤੁਸੀਂ ਜਾ ਕੇ ਵੇਖੋ ਉਹਨਾਂ ਨੇ ਮੋਕੇ ਦੇ ਬੰਦੇ ਕੱਲੇ ਆ ਉਹ ਕਹਿੰਦੇ ਕਿ ਜਾ ਕੇ ਬੰਦੇ ਲਓ ਮੌਜੂਦਗੀ ਦੇ ਵਿੱਚ ਵੇਖੋ ਕੀ ਕੀ ਗਿਆ ਵਾ ਭਾਜੀ ਮੇਰੇ ਬੱਚੇ ਦੇ ਕੱਪੜੇ ਤੇ ਮੇਰੀ ਪੋਤਰੀ ਦੇ ਉਹ ਸਾਰਾ ਕੁਝ ਇੱਥੇ ਹੀ ਆ ਜੋ ਸਮਾਨ ਆ ਸਮਾਨ ਦੇ ਵਿੱਚ ਦੋ ਗਏ ਜੇ ਕਿ ਕਹਿੰਦੇ ਆ ਏਸੀ ਤੇ ਦੋ ਸਿਲੰਡਰ ਗਏ ਆ ਤੇ ਜਿਹੜੀਆਂ ਘਰ ਦੀਆਂ ਟੈਲਾ ਚੋਰ ਟੈਲਾ ਨਹੀਂ ਲੈਂਦੇ ਨਾ ਕੋਈ ਉਹ ਤੋਂ ਦੂਜਾ ਸਮਾਨ ਚੁੱਕਦੇ ਆ ਡਰਾਜ ਖੋਲਦੇ ਆ ਨਾ ਕੀ ਗੱਡ ਇਹਨੂੰ ਜਰੂਰ ਲਾਉਣ ਹੈਗਾ ਸੀ ਇਹਨੂੰ ਇਹੋ ਹੀ ਸੀਗਾ ਸੀ ਕਿ ਬੈਂਕ ਵਾਲੇ ਬੈੱਡ ਨਾ ਲੈ ਜਾਣ ਤੇ ਮੈਂ ਇਹਨਾਂ ਨੂੰ ਪਾੜ ਦਵਾ ਛੀਸ਼ੇ ਤੋੜ ਦਵਾ ਮੈਂ ਬੈਂਕ ਵਾਲਿਆਂ ਨੂੰ ਮੈਂ ਖੰਡਰ ਦਵਾ ਚਲੋ ਸਾਨੂੰ ਨਹੀਂ ਕੋਈ ਮਤਲਬ ਹੈ ਮੇਰੇ ਪੁੱਤ ਨੇ ਜੇ ਕਰਾਇਆ ਸੀ ਆਪਣੀ ਮਿਹਨਤ ਦੀ ਕਰਵਾਈ ਸੀ ਪੁੱਤ ਦੀ ਮੇਰੀ ਦੀ ਕਮਾਈ ਗਈ ਸੀ ਹੋਰ ਕਿਸੇ ਦੀ ਕਮਾਈ ਨਹੀਂ ਸੀ ਜੇ ਸਕੇਗਾ ਕਿ ਤੂੰ ਰੁਕੇ ਤੇ ਸਕੇ ਮੈਨੂੰ ਮੇਰੇ ਮੇਰੇ ਮੁੰਡੇ ਦੇ ਸਹੁਰਿਆਂ ਤੇ ਸ਼ੱਕਿਆ ਕਿ ਉਹਨਾਂ ਨੇ ਇਹ ਕਾਰਵਾਈ ਕਰਾਈ ਆ ਉਹਦਾ ਸਹੁਰਾ ਦੋ ਤਿੰਨ ਦਿਨ ਹੋ ਗਿਆ ਥਾਣੇ ਜਾ ਕੇ ਕਹਿ ਰਿਹਾ ਲਿਸਟ ਬਣਾ ਕੇ ਸਾਰਾ ਕੁਝ ਮੇਰਾ ਸਾਰਾ ਕੁਝ ਮੇਰਾ ਮੈਂ ਦਿੱਤਾ ਜਦ ਕਿ ਰੇਤੋ ਹੀ ਜਿੱਥੇ ਮੇਰੇ ਪੁੱਤ ਦਾ ਵਿਆਹ ਆ ਮੇਰੇ ਗਲੀ ਮਲੇ ਨੂੰ ਪੋਛ ਸਕਦੇ ਦੇ ਇੱਕ ਲਮਾਰੀ ਇੱਕ ਫਰਿੱਜ ਤੇ ਇੱਕ ਏਅਰ ਕੰਡੀਸ਼ਨਰ ਕੀ ਕਹਿੰਦੇ ਆ ਲਮਾਰੀ ਫਰਿੱਜ ਤੇ ਏਸੀਡੀ ਏਸੀਡੀ ਵੀ ਲਾ ਕੇ ਲੱਗੀ ਆ ਉਤੋਂ ਕਹਿੰਦੀ ਪਈ ਆ ਇਹਨੇ ਅੱਜ ਤੋਂ 6 ਮਹੀਨੇ ਪਹਿਲਾਂ ਐ ਅਦਾਲਤ ਵਿੱਚ ਇਹ ਗੱਲ ਕਹੀ ਆ ਕਿ ਮੇਰੀ ਏਸੀਡੀ ਗੁੰਮ ਹੋ ਗਈ ਤੇ ਉਦੋਂ ਏਸੀਡੀ ਗੁੰਮ ਹੋਈ ਬੰਦ ਦਰਵਾਜਿਆਂ ਦੇ ਵਿੱਚ ਅੱਜ 8 ਤਰੀਕ ਨੂੰ ਇਹ 7 ਤਰੀਕ ਦੀ ਰਾਤ ਦੇ ਚੋਰੀ ਹੋਣਦੀ ਆ ਬੰਦਾ ਪੁੱਛੇ ਉਦੋਂ ਏਸੀਡੀ ਚੁੱਕ ਲਈ ਤੇ ਹੁਣ ਏਸੀ ਚੁੱਕ ਕੇ ਲੈ ਗਏ ਚੋਰ ਏਸੀ ਲੋਂਦੇ ਆ ਰਹਿ ਗਏ ਬਤੀ ਵਾਲੇ ਪੋੜੀਆਂ ਕਿਥੋਂ ਲਿਆਏ ਇਹਦਾ ਮਤਲਬ ਕੀ ਹੈ ਬੜੀ ਹਲੀਮੀ ਨਾ ਕੰਮ ਹੋਇਆ ਵਾ ਇਹ ਸਾਰਾ ਕੁਝ ਪੋੜੀ ਲਾਲ ਹੋ ਕੇ ਬੜੇ ਤਰੀਕੇ ਨਾਲ ਚੀਜ਼ਾਂ ਲਾਈਆਂ ਗਈਆਂ ਉੱਤੇ ਬੈੱਡ ਖਿਲਰੇ ਪਏ ਡਵਸਟਰੀ ਦੇ ਜੋ ਵੀ ਆ ਮੇਰੇ ਪੁੱਤ ਦਾ ਤੇ ਮੇਰੇ ਪੋਤਰੀ ਦੇ ਕੱਪੜੇ ਸਾਰੇ ਥੱਲੇ ਖਲਾਰਾ ਇਸ ਤਰ੍ਹਾਂ ਆਇਆ ਵਾ ਕਿ ਸ਼ੋ ਹੋਵੇਗੀ ਚੋਰੀ ਹੋਈ ਆ ਇਹ ਚੋਰੀ ਨਹੀਂ ਗਈ ਉਹਨਾਂ ਦੀ ਸਾਜਿਸ਼ ਆ ਸਾਰਾ ਸਬਾਨੋ ਚੋੱਕ ਕੇ ਲੈ ਗਏ ਆ ਦੋ ਸਿਲੰਡਰ ਸੀ ਤੇ ਨਾਲ ਦੋ ਏਸੀ ਲੈ ਗਈ ਆ ਤੇ ਜੋ ਘਰ ਦਾ ਸਬਾਨ ਸੀ ਮੇਰੇ ਬੱਚੇ ਦਾ ਹੀਟਰ ਵਗੈਰਾ ਜੋ ਵੀ ਆ ਉਹ ਸਾਰਾ ਕੁਝ ਲੈ ਕੇ ਗਾਂ ਆਕਸੀਆ ਸਭੰਤ ਕੋਪੋਲਿਸ ਕੋ ਗਈ ਸੀ ਮੈਂ ਕੁਲਖਣੋਂ ਪਹਿਲਾਂ ਹੀ ਇਹ ਗੱਲ ਕੀਤੀ ਆ ਮੈਂ ਕਿ ਭਾਜੀ ਮੇਰੇ ਬੱਚੇ ਦੀ ਚੋਰੀ ਹੋਈ ਆ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਿੱਦਨ ਬੈਂਕ ਆਏਗੀ ਆਪਣਾ ਕੁੜਕੀ ਕਰਕੇ ਜਾਏਗੀ ਸਮਾਨ ਉਹਦਨ ਸਮਾਨ ਮੇਰੇ ਪੁੱਤ ਦੀ ਹੀ ਮਿਹਨਤ ਦੀ ਕਮਾਈ ਦਾ ਮੇਰੇ ਪੁੱਤ ਨੇ ਫਰਨੀਚਰ ਬਣਾਇਆ ਰਸੋਈ ਸਾਰੀ ਤਿਆਰ ਕੀਤੀ ਅੰਦਰ ਦੇਖੋ ਚੋਰਾਂ ਨੇ ਤਾਲਾ ਤੱਕ ਨਹੀਂ ਛੱਡੀਆਂ ਗੇੜ ਦੇ ਤੇ ਇੰਨੀਆਂ ਤਾਲਾ ਸੀ ਮਕਾਮ ਵੀ ਪੂਰੇ ਉਤੇ ਲੈਵਲ ਤੇ ਲਾਉਣੀਆਂ ਸੀ ਉਹਨੇ 4 ਰਸਤੇ ਉਹ ਤਾਲਾ ਕਿੱਦਾਂ ਚੁੱਕ ਕੇ ਲੈ ਸਕਦੇ ਚੋਰ ਇਹ ਚੋਰਾਂ ਦੇ ਘਟਾ ਲੰਦਾ ਹੀ ਭੁੱਖੇ ਗਈ ਸੀ ਸ ਮੈਂ ਕਿਸ ਮੈਗ ਵਾਲੇ ਜਿਹੜੇ ਹੁੰਦੇ ਨਾ ਨਸ਼ਈ ਵਾਲੇ ਉਹ ਚੀਜ਼ਾਂ ਚੋਰੀ ਕਰਦੇ ਆ ਉਹ ਟੈਲਾ ਚੋਰੀ ਨਹੀਂ ਕਰਦੇ ਨਾ ਕਿ ਉਹ ਏਸੀ ਲੌਨ ਜਾਂਦੇ ਆ ਠੀਕ ਹੈ ਜਿਹੜੀ ਗੱਲ ਆ ਉਹਨਾਂ ਨੂੰ ਚੁਬਦੀ ਆ ਮੈਨੂੰ ਸਭ ਪਤਾ ਵਾ ਇਹ ਉਹਨਾਂ ਦੀ ਕਾਰਗੁਜ਼ਾਰੀ ਉਹਨਾਂ ਨੇ ਹੀ ਕੰਮ ਕੀਤਾ ਇਹ ਵਾਲਾ ਸੋ ਸੇਕੋ ਜੱਜ ਨੂੰ ਵਾਰ ਆਪਣੇ ਪੁੱਤਰ ਦੇ ਸਹੁਰੇ ਨੂੰ ਮੰਨਦੇ ਜੀ ਮੈਂ ਮੇਰੇ ਪੁੱਤ ਦੇ ਸਹੁਰੇ ਹੀ ਆ ਇੱਕ ਜਗੜਾ ਜਿਹੜਾ ਉਹਨਾਂ ਦੇ ਨਾਲ ਮਿਲ ਕੇ ਇੱਕ ਚਰਨਜੀਤ ਉਹ ਮੇਰੇ ਭਰਾ ਦਾ ਜਵਾਈ ਆ ਕਿ ਕਿੰਨੇ ਤੇ ਦੋ ਜਿਹੜੇ ਗਏ ਆ ਉੱਥੇ ਇਬਨ ਵਿੱਚ ਜਿਹੜੇ ਮੁੰਡੇ ਸਾਹਿਲ ਤੋਂ ਪੈਂਸ ਸਿਆ ਇਹ ਪੰਜਾਂ ਜਾਣਿਆਂ ਨੇ ਰਲ ਕੇ ਕਾਰਵਾਈ ਕੀਤੀ ਹੈ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਪੁੱਛ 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 ਸੁਕੀਮਾ ਕਰਦੇ ਮੈਂ ਕੋਲ ਕੋਲ ਸਹੁਰੇ ਹਾਂ ਮੰਗ ਕਰਦੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਮੇਰੇ ਪੁੱਤ ਦੀ ਜਿਹੜੀ ਚੀਜ਼ਾਂ ਰਹਿ ਗਈਆਂ ਉਹ ਮੈਨੂੰ ਦਿੱਤੀਆਂ ਜਾਣ ਕਿਉਂ ਮੇਰਾ ਪੁੱਤ ਤੇ ਮੇ ਕੋ ਨਹੀਂ ਆ ਸਕਿਆ ਮੈਂ ਚੀਜ਼ਾਂ ਵੇ ਵੇ ਕੇ ਉਮਰ ਤੇ ਕੱਢੂੰਗੀ ਜੋ ਮਰਜੀ ਆ ਇਹ ਵਰਤਨ ਵਾਲੀਆਂ ਤੇ ਰਹਿ ਨਹੀਂ ਗਈਆਂ ਜੰਗਾਲ ਪੈ ਗਿਆ ਚੀਜ਼ਾਂ ਨੂੰ ਬਾਕੀ ਕੋਈ ਗੱਲ ਨਹੀਂ ਮੈਂ ਉਹ ਲੋਹ ਦੇ ਘਰ ਨਹੀਂ ਜਾਣ ਦੇਣੀ ਆ ਮੇਰੇ ਫੋਟੇ ਦੇ ਕੱਪੜੇ ਉਹ ਤਾਂ ਵੇਖਾ ਕਰੂੰਗੀ ਮੇਰੇ ਪੁੱਤ ਦੇ ਕੱਪੜੇ ਆ ਉਹ ਵਰਦੀਆਂ ਉਹਨਾਂ ਨੇ ਥੱਲੇ ਪੈਰਾਂ ਦੀ ਘਚੋਲੀਆਂ ਨੇ ਚੋਰ ਫਰਫੜ ਕੇ ਕਪੜਾ ਥੱਲੇ ਮਿੱਟੀ ਦੇ ਵਿੱਚ ਰੋਲਦਾ ਨਹੀਂ ਆ ਉਹਨੂੰ ਇੰਨਾ ਵਕਤ ਨਹੀਂ ਹੁੰਦਾ ਉਹ ਚੋਰੀ ਕਰ ਲਿਆ 10 ਮਿੰਟ ਲੌਂਦਾ ਆਪਣੇ ਜਿਹੜੀਆਂ ਚੀਜ਼ਾਂ ਬਰਾਮਦ ਕਰਨ ਵਾਲੀਆਂ ਉਹ ਲੈ ਕੇ ਗਾਹ ਜਾਂਦੇ ਆ ਠੀਕ ਹੈ ਆਈਡੀ ਕੰਟਰੋਲ ਇਹਦਾ ਬਣਦਾ ਇਹ ਇਹਨਾਂ ਦਾ ਮੁਕੱਦਮਾ ਨੰਬਰ 185/23 ਜਿਹੜਾ ਵਾ ਉਹ ਦਰਜਿਆ ਪੈਂਜੀ ਉਹਨਾਂ ਦਾ ਇਹਨਾਂ ਵੱਲੋਂ ਇਹਨਾਂ ਦਾ ਬੇਟਾ ਸੀਗਾ ਜੀਆਰਪੀ ਦੇ ਵਿੱਚ ਤੇ ਉਹਦੀ ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜੀ ਹੀ ਉਸ ਕੋਠੀ ਦੇ ਵਿੱਚ ਮੌਤ ਹੋ ਗਈ ਸੀ ਉਸ ਸਬੰਧ ਚ ਪਰਚਾ ਦਰਜਾ ਉਸ ਕੋਠੀ ਤੇ ਅੱਜ ਕਹਿੰਦੇ ਆ ਇਹਨਾਂ ਦਾ ਡਿਸਪੂਟ ਚੱਲ ਰਿਹਾ ਆਪਣੇ ਉਹ ਮੁੰਡੇ ਦੇ ਜਿਹੜੇ ਇਨਲਾਜ਼ ਆ ਉਹਨਾਂ ਨਾਲ ਉਹ ਵੀ ਪੁਲਿਸ ਡਿਪਾਰਟਮੈਂਟ ਦੇ ਨਾਲ ਹੀ ਰਿਲੇਟਡ ਆ ਤੇ ਇਹਨਾਂ ਨੂੰ ਡਾਊਟ ਆ ਕਿ ਉਹਨਾਂ ਨੇ ਉੱਥੋਂ ਸਮਾਨ ਜਿਹੜਾ ਸਾਡਾ ਕੱਢ ਲਿਆ ਵਾ ਉਹ ਅਸੀਂ ਵੈਰੀਫਾਈ ਕਰਕੇ ਜੋ ਵੀ ਉਹਦੇ ਵਿੱਚ ਇਹਨਾਂ ਦਾ ਲਾਸ ਹੋਇਆ ਹੋਊਗਾ ਜਾਂ ਉਹਨਾਂ ਨੂੰ ਵੀ ਬੁਲਾਵਾਂਗੇ ਜੋ ਵੀ ਗੱਲ ਜੋ ਵੀ ਹਾਲਾਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਜਿਹੜੀਆਂ ਕਾਨੂੰਨੀ ਕਾਰਵਾਈ ਕਰਾਂਗੇ